ਦੇਖੋ ਨਾ, ਆਪੋ ਆਪਣਾ ਕੰਮ ਕਰਕੇ ਰੋਟੀ ਖਾਂਦੇ ਆ ਲੋਕ।
ਬਿਲਕੁਲ।
ਗੌਰਮੈਂਟ ਨੂੰ ਇਹਦੇ 'ਚ ਕੀ ਤਕਲੀਫ ਆ? ਇੱਕ ਪਾਸੇ ਤਾਂ ਠੂਠਾ ਫੜ ਕੇ ਇੰਦਰਾ ਗਾਂਧੀ ਭੀਖ ਮੰਗਦੀ ਫਿਰਦੀ ਸੀ ਅਮਰੀਕਾ ਕੋਲੋਂ ਕਣਕ ਨੂੰ।
ਬਿਲਕੁਲ।
ਇੱਥੇ ਹੁਣ ਜੇ ਉਗਾਉਂਦੇ ਆ ਤਾਂ ਇਹ ਕਹਿੰਦੇ ਆ ਜੀ ਇਹਦੇ ਵਿੱਚ ਫਲਾਨਾ ਕੁਝ। ਜਦ ਸਾਡੇ ਕੋਲ ਕਮਾਈ ਕਰਨ ਵਾਲੀ ਜਗ੍ਹਾ ਚੀਜ਼ ਆ ਜਿਹੜੀ ਉਹੀ ਨਾ ਰਹੀ, ਉਹਦੇ ਤੇ ਗੌਰਮੈਂਟ ਕਾਬਜ਼ ਹੋਈ ਜਾਂਦੀ ਆ ਧੱਕੇ ਨਾਲ, ਤਾਂ ਫਿਰ ਅਸੀਂ ਕਰਾਂਗੇ ਕੀ?
ਹਾਂ।
ਪਹਿਲਾਂ 30,000 ਕਹਿੰਦੇ ਅਸੀਂ ਕਿੱਲੇ ਮਗਰ ਤੁਹਾਨੂੰ ਪਈ ਦਾ ਰੱਖਾਂਗੇ ਦੇਵਾਂਗੇ, 50 ਹੋ ਗਿਆ। ਹੁਣ ਆਖਿਆ ਜੀ ਜਦੋਂ ਅਸੀਂ ਕਬਜ਼ਾ ਲੈ ਲਿਆ ਲੱਖ ਰੁਪਈਆ ਤੁਹਾਨੂੰ ਕਿੱਲਾ। ਨੌਕਰੀ ਵਾਲਿਆਂ ਨੂੰ ਤਾਂ ਤਨਖਾਹ ਨਹੀਂ ਮਿਲਦੀ, ਉਹ ਤਾਂ ਅੱਗੇ ਲੇਰਾਂ ਮਾਰਦੇ ਨੇ। ਜਿਹੜੇ ਕੱਚੇ ਰੱਖੇ ਸੀ ਉਹ ਪੱਕੇ ਹੋਣ ਨੂੰ ਲੇਰਾਂ ਮਾਰਦੇ, ਉਹ ਆਪਦਾ ਅੰਦੋਲਨ ਜ਼ਿਆਦਾ ਕਰੀ ਫਿਰਦੇ ਆ। ਰੋਜ਼ ਤਾਂ ਟੈਲੀਵਿਜ਼ਨ ਤੇ ਕੁੱਟ ਕਟਾਪਾ ਦੇਖਦੇ ਆ। ਕਿਉਂ ਕਰਕੇ ਜਾਇਦਾਦ ਆ ਜਿਹੜੀ ਇਹ ਜ਼ਿਮੀਂਦਾਰ ਦੀ ਜਾਨ ਆ।
ਬਿਲਕੁਲ।
ਇਹ ਤੇ ਬਿਨਾਂ ਅਸੀਂ ਕਾਸੇ ਕੰਮ ਦੇ ਨਹੀਂ ਹਾਂ।
ਹੁਣ ਕੀ ਸੋਚਦੇ ਹੋ ਜਦੋਂ ਸਰਕਾਰ ਕਹਿੰਦੀ ਆ ਪੈਸੇ ਦੇ ਦੇਣੇ ਆ, ਪੈਲੀ ਦੇ ਦਿਓ ਸਾਨੂੰ?
ਪੈਸਿਆਂ ਨੂੰ ਕੀ ਕਰਾਂਗੇ, ਪੈਸੇ ਕਿੱਥੇ ਰੱਖਾਂਗੇ? ਸਰਕਾਰ ਤਾਂ ਬਹੁਤ ਕੁਝ ਗੱਲਾਂ ਕਰਦੀ ਰਹਿੰਦੀ ਆ। ਲੋਕ ਰੋਜ਼ ਹੀ ਇਸ ਚੀਜ਼ ਦੇ ਬਰਖਲਾਫ ਬੋਲ ਰਹੇ ਨੇ, ਅੰਦੋਲਨ ਕਰ ਰਹੇ ਨੇ। ਇਹ ਸਰਕਾਰ ਆਪਦੇ ਕੋਲੋਂ ਪਾਲਸੀਆਂ ਛੱਡੀ ਜਾਂਦੀ ਹੈ ਲੋਕਾਂ ਨੂੰ ਬੁੱਧੂ ਬਣਾਉਣ ਨੂੰ। ਕੋਈ ਲੋਕ ਸਹਿਮਤ ਨਹੀਂ ਹਨ, ਕਿਉਂਕਿ ਪਹਿਲਾਂ ਲੋਕਾਂ ਨੂੰ ਡਰਾ ਲਓ, ਫਿਰ ਮਗਰ ਲਾ ਕੇ ਫਿਰ ਉਹਨੂੰ ਵਾਪਸ ਲੈ ਲਓ। ਇਹ ਉਹਨਾਂ ਨੂੰ ਵਾਪਸ ਲੈਣਾ ਹੀ ਪੈਣਾ, ਹਾਈ ਕੋਰਟ ਨੇ ਸਟੇ ਲਾਤਾ। ਜਿਹੜੀ ਚੁੰਗੀ ਆ ਇਹ ਭਾਈ ਵਾਲੇ ਵਾਲੇ ਚੌਂਕ ਕੋਲੇ ਹੁੰਦੀ ਸੀ ਸਾਡੇ ਹੁੰਦੇ ਵੀ ਜਾਂਦੇ ਤੇ।
ਜੀ। ਜੀ।
ਉਦੋਂ ਬਾਅਦ ਫਿਰ ਜੌੜ ਸੜਕਾਂ ਤੇ ਲਿਆਂਦੀ, ਫਿਰ ਨਹਿਰ ਤੇ ਲਿਆਂਦੀ।
ਜੀ।
ਹੁਣ ਆ ਕੇ ਦੇਖ ਲਓ ਵੀ ਆਲੀ ਵਾਲੇ ਰਾਹ ਤੋਂ ਵੀ ਗਾਂਹ ਹੋਈ ਫਿਰਦੀ।
ਹਾਂ। ਇਹਨਾਂ ਦਿਨਾਂ ਦੇ ਵਿੱਚ ਜਦੋਂ ਲੈਂਡ ਪੂਲਿੰਗ ਦੀਆਂ ਚਰਚਾਵਾਂ ਨੇ, ਲੈਂਡ ਪੂਲਿੰਗ ਜਿਹੜੀ ਕਿ ਪੂਰੇ ਪੰਜਾਬ ਦੇ ਵਿੱਚ ਕੀਤੀ ਜਾਣੀ ਆ, ਸਰਕਾਰ ਦੀ ਇਹ ਪਾਲਿਸੀ ਹੈ। ਸਰਕਾਰ ਆਪਣੇ ਪੱਖ ਰੱਖ ਦੱਸ ਰਹੀ ਹੈ ਤੇ ਨਾਲ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਦੇ ਵੱਡੇ ਫਾਇਦੇ ਨੇ, ਪਰ ਕਿਸਾਨਾਂ ਦਾ ਆਪਣਾ ਇੱਕ ਤਰਕ ਹੈ, ਕਿਸਾਨਾਂ ਦਾ ਆਪਣਾ ਇੱਕ ਕਹਿਣਾ ਹੈ ਕਿ ਸਾਨੂੰ ਇਹ ਵੱਡੇ ਪੱਧਰ ਤੇ ਨੁਕਸਾਨ ਕਰੇਗਾ। ਇਸ ਟਾਈਮ ਦੇ ਉੱਤੇ ਮੈਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਬੈਠਾ। ਇਹ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਦੀ ਜ਼ਮੀਨ ਵੀ ਜਿਹੜੀ ਹੈਗੀ ਆ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਉਂਦੀ ਹੈ। ਇਸ ਪਿੰਡ ਦੀ ਆਬਾਦੀ ਜਿਹੜੀ ਹੈਗੀ ਆ ਤਕਰੀਬਨ 2000 ਦੇ ਕਰੀਬ ਹੈ। 1300-1400 ਵੋਟਰ ਨੇ ਇਸ ਪਿੰਡ ਦੇ। ਹਾਲਾਂਕਿ ਵੱਡੀ ਪੱਧਰ ਤੇ ਇਸ ਪਿੰਡ ਦੇ ਵਿੱਚੋਂ ਪ੍ਰਵਾਸ ਹੋਇਆ। ਲੈਂਡ ਪੂਲਿੰਗ ਦੇ ਜਦੋਂ ਸਰਕਾਰ ਫਾਇਦੇ ਗਿਣਾਉਂਦੀ ਹੈ ਤਾਂ ਕਿਸਾਨ ਕਹਿੰਦੇ ਨੇ ਕਿ ਨਹੀਂ, ਸਾਡੀ ਜੰਮਣ ਭੋਏ ਆ, ਸਾਡੀ ਜੱਦੀ ਪੁਸ਼ਤੀ ਜ਼ਮੀਨ ਆ, ਅਸੀਂ ਨਹੀਂ ਦੇਣੀ। ਹਾਲਾਂਕਿ ਉਹ ਕਹਿੰਦੇ ਆ ਕਿ ਤੁਹਾਨੂੰ ਵੱਡੇ ਪੱਧਰ ਤੇ ਜਿਹੜੇ ਪੈਸੇ ਨੇ ਦਿੱਤੇ ਜਾਣਗੇ, ਪਰ ਕਿਸਾਨਾਂ ਦਾ ਤਰਕ ਹੈ ਕਿ ਇਹ ਜੱਦੀ ਪੁਸ਼ਤੀ ਜ਼ਮੀਨ ਦਾ ਕੋਈ ਮੁੱਲ ਨਹੀਂ ਹੈਗਾ ਤੇ ਅਸੀਂ ਆਪਣੇ ਕੋਲ ਰੱਖਣੀ ਚਾਹੁੰਦੇ ਹਾਂ। ਹੁਣ ਦੀ ਪੀੜ੍ਹੀ ਨੇ ਤਾਂ ਸ਼ਾਇਦ ਇਸ ਜ਼ਮੀਨ ਨੂੰ ਜ਼ਮੀਨ ਦੇਖਿਆ ਹੋਵੇ, ਪਰ ਜਿਹੜੇ ਲੋਕਾਂ ਨੇ ਇਸ ਜ਼ਮੀਨ ਜਿਹੜੀ ਧਰਤੀ ਸੀ ਕਿਸ ਤਰੀਕੇ ਦੀ ਸੀ, ਫਿਰ ਇਹਨੂੰ ਪੈਦਾਵਾਰ ਦੇ ਯੋਗ ਬਣਾਇਆ, ਉਹ ਸਾਡੇ ਨਾਲ ਨੇ। ਬਾਪੂ ਗੁਰਦਿਆਲ ਸਿੰਘ ਹੁਣੀ ਸਾਡੇ ਨਾਲ ਨੇ। ਉਮਰ ਕਾਫੀ ਹੈ, ਉਹਨਾਂ ਨੇ ਲੁਧਿਆਣਾ ਸ਼ਹਿਰ ਉਵੇਂ ਦਾ ਵੀ ਵੇਖਿਆ ਜਦੋਂ ਬਹੁਤ ਘੱਟ ਫੈਲਿਆ ਸੀ ਤੇ ਹੁਣ ਉਹ ਲੁਧਿਆਣੇ ਸ਼ਹਿਰ ਨੂੰ ਐਵੇਂ ਦਾ ਵੀ ਦੇਖ ਰਹੇ ਨੇ ਜਦੋਂ ਬਹੁਤ ਵੱਡੇ ਪੱਧਰ ਤੇ ਫੈਲ ਚੁੱਕਿਆ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਾਂ ਫਿਰ ਲੁਧਿਆਣੇ ਸ਼ਹਿਰ ਦੇ ਵਧਣ ਫੁੱਲਣ ਨੂੰ ਲੈ ਕੇ ਜਿਹੜੀਆਂ ਕਲੋਨੀਆਂ ਵੱਡੇ ਪੱਧਰ ਤੇ ਬਣੀਆਂ, ਇਹ ਸਾਰੀਆਂ ਗੱਲਾਂ ਬਾਤਾਂ ਨੂੰ ਬਾਪੂ ਹੁਣਿਆਂ ਦੇ ਨਾਲ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਸਿਹਤਾਂ ਕਿੱਦਾਂ ਤੁਹਾਡੀਆਂ?
ਸਿਹਤ ਤਾਂ ਠੀਕ ਆ, ਬਸ ਮਾੜਾ ਮੋਟਾ ਤੁਰ ਫਿਰ ਲਈਦਾ ਇੱਥੇ।
ਹਾਂ, ਠੀਕ ਹੈ।
ਹਾਂ,
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ 84 ਸਾਲ 8 ਮਹੀਨੇ ਹੋ ਗਏ।
84 ਸਾਲ ਤੇ 8 ਮਹੀਨੇ। ਜਦੋਂ ਬਾਪੂ ਤੁਹਾਡੇ ਇਲਾਕੇ ਦੀ ਗੱਲ ਕਰਦੇ ਹਾਂ, ਲੁਧਿਆਣੇ ਇਲਾਕੇ ਦੀ, ਤੁਹਾਨੂੰ ਪਤਾ ਹੀ ਆ ਲੈਂਡ ਪੂਲਿੰਗ ਵਾਲਾ ਮਸਲਾ ਚੱਲੀ ਜਾਂਦਾ, ਇਹ ਗੱਲ ਵੀ ਕਰਾਂਗੇ।
ਹੂੰ ਹੂੰ
ਮੈਨੂੰ ਇਹ ਦੱਸੋ ਪਹਿਲਾਂ ਤਾਂ, ਜਦੋਂ ਤੁਸੀਂ ਲੁਧਿਆਣੇ ਨੂੰ ਦੇਖਿਆ ਜਵਾਨੀ ਪਹਿਰੇ, ਲੁਧਿਆਣਾ ਕਿਵੇਂ ਦਾ ਸੀ?
ਹੂੰ ਮਾਮੂਲੀ ਸ਼ਹਿਰ ਹੀ ਸੀਗਾ ਉਸ ਟਾਈਮ ਤੇ।
ਜੀ।
ਜਿਹੜੀ ਚੁੰਗੀ ਆ, ਇਹ ਭਾਈ ਵਾਲੇ ਵਾਲੇ ਚੌਂਕ ਕੋਲੇ ਹੁੰਦੀ ਸੀ ਸਾਡੇ ਹੁੰਦੇ ਵੀ ਜਾਂਦੇ ਤੇ।
ਜੀ। ਜੀ।
ਉਦੋਂ ਬਾਅਦ ਫਿਰ ਜੌੜ ਸੜਕਾਂ ਤੇ ਲਿਆਂਦੀ, ਫਿਰ ਨਹਿਰ ਤੇ ਲਿਆਂਦੀ, ਹੁਣ ਆ ਕੇ ਦੇਖ ਲਓ ਵੀ ਆਲੀ ਵਾਲੇ ਰਾਹ ਤੋਂ ਵੀ ਗਾਂਹ ਕੋਈ ਫਿਰ ਤੇ ਸ਼ਹਿਰ ਤਾਂ ਵਧੀ ਜਾਂਦਾ ਦਿਨੋਂ ਦਿਨ।
ਜੀ। ਹਾਂ, ਤੁਸੀਂ ਸ਼ੁਰੂ ਤੋਂ ਖੇਤੀ ਕੀਤੀ ਪੜ੍ਹਾਈ ਤੋਂ ਬਾਅਦ?
ਨਹੀਂ, ਪੜ੍ਹਾਈ ਤੋਂ ਬਾਅਦ ਦੁੱਧ 9 ਸਾਲ ਢੋਇਆ, 8 ਸਾਲ।
ਕਿੱਥੇ ਪਾਉਂਦੇ ਰਹੇ ਦੁੱਧ ਤੁਸੀਂ?
ਲੁਧਿਆਣੇ ਸ਼ਹਿਰ 'ਚ, ਦੁਕਾਨਾਂ ਤੇ, ਘਰੇ ਵੀ ਦਿੰਦੇ ਰਹੇ ਆ।
ਅੱਛਾ। ਅੱਛਾ, ਠੀਕ ਹੈ। ਸਾਈਕਲ ਤੇ ਲੈ ਕੇ ਜਾਂਦੇ ਸੀ?
ਹਾਂ, ਸਾਈਕਲ ਤੇ।
ਕਿੰਨਾ ਕੁ ਦੁੱਧ ਪਾ ਕੇ ਆਉਂਦੇ ਸੀ?
ਦੁੱਧ ਇਹ ਮੇਰੇ ਚਾਚੇ ਦਾ ਲੜਕਾ ਨਾਲ ਹੀ ਆਹ ਸੀਗਾ।
ਹਾਂਜੀ।
ਦੋ ਪਿੰਡਾਂ ਤੋਂ ਰੱਖਦੇ ਸੀ ਅਸੀਂ, ਭੱਟੀਆਂ ਤੋਂ ਵੀ ਲਿਆਉਂਦੇ ਸੀ, ਇਸੇ ਹਾਲ ਤੋਂ ਵੀ ਲੈਂਦੇ ਸੀ।
ਠੀਕ ਹੈ। ਜੀ।
ਸਾਡੇ ਕੋਲੇ ਆਪਦੇ ਵੀ ਕੋਲੇ 20-25 ਮੱਝਾਂ ਸੀਗੀਆਂ ਤੇ ਆਪਦਾ ਘਰ ਦਾ ਦੁੱਧ ਹੀ ਬਾਹਲਾ ਸੀਗਾ ਸਾਡੇ ਕੋਲੇ।
ਅੱਛਾ। ਠੀਕ ਹੈ।
ਤੇ ਇਸ ਕਰਕੇ ਅਸੀਂ ਦੁੱਧ ਦੇ ਕੰਮ ਨੂੰ ਪਹਿਲਾਂ ਲਿਆ। ਬਜ਼ੁਰਗ ਤਿੰਨੇ ਖੇਤੀ ਕਰਦੇ ਸੀ।
ਠੀਕ ਹੈ।
ਸਾਡੇ ਫਾਦਰ ਹੋਣੀ ਤਿੰਨੇ ਭਰਾ ਸੀਗੇ, ਤਿੰਨੇ ਖੇਤੀ ਕਰਦੇ ਸੀ।
ਹਾਂਜੀ। ਠੀਕ ਹੈ।
ਹਾਂ, ਤੇ ਉਦੋਂ ਬਾਅਦ ਦੇ ਵਿੱਚ ਫਿਰ ਦੁੱਧ ਦਾ ਕੰਮ ਛੱਡ ਕੇ ਫਿਰ ਮੈਂ ਖੇਤੀ ਵੀ ਕੀਤੀ ਆ।
ਉਦੋਂ ਦੁੱਧ ਦਾ ਰੇਟ ਕੀ ਸੀਗਾ? ਤੁਸੀਂ ਕਿਹੜੇ ਸਾਲ 'ਚ ਦੁੱਧ ਪਾਉਂਦੇ ਰਹੇ ਅੰਦਾਜ਼ਾ?
57 ਤੋਂ ਲੈ ਕੇ 65 ਤੇ ਪਾਇਆ। ਪਹਿਲਾਂ ਜਦੋਂ ਅਸੀਂ ਖਰੀਦਦੇ ਰਹੇ ਪਿੰਡਾਂ 'ਚੋਂ 14 ਕੁ ਰੁਪਈਏ ਦਾ ਭਾਅ ਬਣਦਾ ਦਿੰਦੇ ਨੇ, 40 ਕਿਲੋ ਦਾ ਭਾਅ 14 ਰੁਪਈਏ,
ਅੱਛਾ। ਅੱਛਾ, 14 ਰੁਪਏ 40 ਕਿਲੋ ਦਾ।
40 ਕਿਲੋ ਦਾ ਭਾਅ।
ਹਾਂਜੀ।
ਤੇ ਸਾਨੂੰ ਉੱਥੇ ਮਿਲਦਾ ਹੁੰਦਾ ਸੀ 16, 16.5, ਖਰੀ ਹੱਦ 17।
ਯਾਨੀ ਕਿ 2-2.5 ਰੁਪਏ ਮੁਨਾਫਾ ਸੀ।
2-2.5 ਰੁਪਈਏ ਮੁਨਾਫਾ ਵੀ ਕਾਹਦਾ ਸੀਗਾ, ਉਹ ਵੀ ਜੇ ਕੋਈ ਕਹੇ ਦੁਕਾਨਾਂ ਵਾਲੇ ਵਿੱਚ ਕਈ ਦੱਬ ਕੇ ਪਰੇ ਹੋ ਜਾਂਦੇ ਸੀਗੇ।
ਅੱਛਾ।
ਹਾਂ, ਘਰਾਂ ਵਾਲੇ ਵੀ ਘਰ ਛੱਡ ਜਾਂਦੇ ਸੀ ਕਈ, ਉਹ ਵੀ ਹੋਰ ਥਾਂ ਚਲੇ ਜਾਂਦੇ ਸੀਗੇ।
ਹਾਂ, ਠੀਕ ਹੈ।
ਬਰਾਬਰ ਬਰਾਬਰ ਜਿਹਾ ਕੰਮ ਰਹਿੰਦਾ ਸੀ ਮਸਾਂ, ਆਪਦੇ ਬਚ ਜਾਣ ਉਹੀ ਬੜੇ ਕਹੀਦਾ ਸੀ।
ਹੂੰ। ਹੁਣ ਤਾਂ ਵੈਸੇ ਜਿਵੇਂ ਲੁਧਿਆਣੇ ਦੀ ਤੁਸੀਂ ਗੱਲ ਕੀਤੀ, ਲੁਧਿਆਣਾ ਸਾਰੇ ਪਿੰਡਾਂ ਤੱਕ ਆ ਗਿਆ। ਉਦੋਂ ਲੁਧਿਆਣਾ ਤੁਹਾਨੂੰ ਕਿੰਨੇ ਕਿਲੋਮੀਟਰ ਪੈ ਜਾਂਦਾ ਸੀ?
ਉਦੋਂ ਸਾਨੂੰ 14 ਕਿਲੋਮੀਟਰ ਦਾ ਸਫ਼ਰ ਪੈਂਦਾ ਸੀਗਾ।
ਦੁੱਧ ਪਾਉਣ ਇੱਥੋਂ ਜਾਣਾ ਤੇ 14 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਸੀ।
ਹਾਂ, ਸ਼ਹਿਰ 'ਚ ਜੇ ਵਿੱਚ ਗਿਣੀਏ ਵੀ ਦੁਕਾਨਾਂ ਤੇ ਦੇਣ ਨੂੰ ਕਿਹੜਾ, ਫਿਰ ਕਿਲੋ 1.5 ਕਿਲੋਮੀਟਰ ਹੋਰ ਨਿਕਲ ਜਾਂਦਾ ਸੀ ਵਿੱਚ, ਫਿਰ 15 15.5 ਹੋ ਜਾਂਦਾ ਸੀਗਾ।
ਠੀਕ ਹੈ। ਹਾਂ, ਇੱਕ ਇਹ ਦੱਸਿਓ ਬਾਪੂ ਜੀ, ਤੁਸੀਂ ਤਾਂ ਦੁੱਧ ਪਾਉਂਦੇ ਰਹੇ ਘਰਾਂ 'ਚ, ਜਿਵੇਂ ਹੁਣ ਆਪਾਂ ਦੇਖਦੇ ਹਾਂ ਲੁਧਿਆਣੇ ਸ਼ਹਿਰ 'ਚ ਜੇ ਜਾਵਾਂਗੇ, ਉਹਦੇ 'ਚ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਪਰਿਵਾਰ ਨੇ ਜਾਂ ਜਿਹੜੇ ਹੋਰ ਪਰਿਵਾਰ ਵੀ ਨੇ ਜਿਨ੍ਹਾਂ ਦਾ ਨੌਕਰੀ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਉਹ ਵੀ ਸ਼ਹਿਰ ਦੇ ਵਿੱਚ ਟਿਕੇ ਹੋਏ ਨੇ।
ਆਹ ਦੋ ਹੂੰ
ਜਦੋਂ ਤੁਸੀਂ ਦੁੱਧ ਪਾਉਂਦੇ ਸੀ ਉਦੋਂ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਮੁਲਾਜ਼ਮ ਤਬਕੇ ਦੇ ਲੋਕ ਹੁੰਦੇ ਸੀ।
ਹੂੰ।
ਤਕਰੀਬਨ ਡਾਕਟਰ ਮਹਿਕਮਾ ਜਾਂ ਹੁੰਦਾ ਸੀ ਜਾਂ ਇੱਥੇ ਜੇ ਕੋਈ ਜਿਹੜੇ ਆਪਣੇ ਵਕੀਲ ਬੁੱਕ ਵਗੈਰਾ ਨੇ, ਉਹਨਾਂ ਦੀ ਰਿਹਾਇਸ਼ਾਂ ਸੀਗੀਆਂ।
ਹਾਂਜੀ। ਹਾਂ।
ਤੇ ਜਾਂ ਕੋਈ ਚੰਗਾ ਪੜ੍ਹਿਆ ਲਿਖਿਆ ਜਿਹੜਾ ਹੈਗਾ, ਕੋਈ ਕਾਲਜਾਂ ਕੂਲਜਾਂ ਦੇ ਵਿੱਚ ਪ੍ਰੋਫੈਸਰ ਜਾਂ ਹੋਰ ਕੋਈ ਲੱਗਿਆ, ਇਹੋ ਜਿਹੇ ਲੋਕਾਂ ਦੀਆਂ ਰਿਹਾਇਸ਼ਾਂ ਹੁੰਦੀਆਂ ਸੀ। ਆਮ ਜ਼ਿਮੀਂਦਾਰ ਤਾਂ ਬਹੁਤ ਘੱਟ ਸੀਗੇ। ਉਹਨਾਂ ਨੂੰ ਤਾਂ ਜਿੱਥੇ ਕਿਤੇ ਇਹਨਾਂ ਨੇ ਗੌਰਮੈਂਟ ਨੇ ਉਠਾਲਤਾ, ਉੱਠ ਕੇ ਕਿਤੇ ਹੋਰ ਜਾ ਕੇ ਖਰੀਦਤੀ ਉਹਨਾਂ ਨੇ।
ਹੂੰ।
ਆਹ।
ਜਾਣੀ ਕਿ ਇਹੀ ਆ ਵੀ ਉਦੋਂ ਮੁਲਾਜ਼ਮ ਜ਼ਿਆਦਾ ਰਹਿੰਦੇ ਸੀ।
ਮੁਲਾਜ਼ਮ ਹੀ ਬਾਹਲੇ ਸੀਗੇ।
ਤੇ ਜਦੋਂ ਲੁਧਿਆਣਾ ਵਧਣਾ ਸ਼ੁਰੂ ਹੋਇਆ ਬਾਪੂ ਜੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇਹਨੇ ਤਾਂ ਬੱਦੋਵਾਲ ਵੀ ਆਪਦੇ ਕਲਾਵੇ 'ਚ ਲੈ ਲਿਆ, ਫਲਾਨਾ ਪਿੰਡ ਵੀ ਆਪਦੇ ਕਲਾਵੇ 'ਚ ਲੈ ਲਿਆ, ਉਹ ਤੁਹਾਡੇ ਕੋਈ ਯਾਦ ਹੋਵੇ ਕਿਹੜੇ ਸਨ ਦੇ ਵਿੱਚ ਜ਼ਿਆਦਾ ਵਧਣਾ ਸ਼ੁਰੂ ਹੋਇਆ ਇਹ? ਕਿੰਨੇ ਸਾਲ ਪਹਿਲਾਂ ਅੰਦਾਜ਼ਾ?
ਤਕਰੀਬਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ 84 ਤੋਂ ਮਗਰੋਂ ਫਿਰ ਇਹ ਵਧਣਾ ਸ਼ੁਰੂ ਹੋਇਆ, ਫਿਰ ਘਟਿਆ ਤਾਂ ਹੈ ਹੀ ਨਹੀਂ, ਪਿੱਛੇ ਤਾਂ ਹਟਿਆ ਹੀ ਨਹੀਂ।
ਵਧਣਾ ਸ਼ੁਰੂ ਹੋ ਗਿਆ। ਫਿਰ ਜ਼ਮੀਨਾਂ ਖਰੀਦਣੀਆਂ ਸ਼ੁਰੂ ਹੋ ਗਈਆਂ।
ਹਾਂ, ਫਿਰ
ਪੈਲੀਆਂ ਦੇ ਕੀ ਭਾਅ ਸੀ ਭਲਾ ਉਦੋਂ?
ਪੈਲੀਆਂ ਦੇ ਭਾਅ ਤਾਂ ਜਿਹੜੀਆਂ ਸ਼ਹਿਰ ਦੇ ਨੇੜੇ ਸੀਗੇ, ਇਹ ਤਾਂ ਤੇਜ਼ ਸੀਗੀਆਂ।
ਹਾਂਜੀ।
ਜਿਹੜੀਆਂ ਆਮ ਜਾਣੀਆਂ ਸਾਡੇ ਸੀਗੀਆਂ, ਇਹ 10-12 ਹਜ਼ਾਰ ਨੂੰ ਕਿੱਲਾ ਮਿਲ ਜਾਂਦਾ ਸੀ।
10-12 ਹਜ਼ਾਰ ਨੂੰ ਕਿੱਲਾ।
ਹਾਂ।
ਠੀਕ ਹੈ।
ਤੇ ਸ਼ਹਿਰ ਦੇ ਲਾਗ ਤਾਂ ਜਿਹੜਾ ਸੀਗਾ ਪਹਿਲਾਂ ਦੇ ਰੇਟ ਤੇਜ਼ ਰਹੇ ਨੇ, ਕੋਈ 40,000 ਨੂੰ ਕਿੱਲਾ, ਕੋਈ 35,000 ਨੂੰ, ਕੋਈ 50,000 ਨੂੰ ਕਿੱਲਾ, ਇਹੋ ਜਿਹੇ ਭਾਅ ਸੀਗੇ ਉੱਥੇ ਤਾਂ।
ਹੂੰ। ਤੁਹਾਨੂੰ ਉਦੋਂ ਕਦੇ ਮਹਿਸੂਸ ਹੋਇਆ ਸੀ ਵੀ ਜਿਹੜਾ ਇਹ ਸ਼ਹਿਰ ਵੱਧ ਰਿਹਾ ਹੈ, ਇੰਨੇ ਵੱਡੇ ਪੱਧਰ ਤੇ ਵੱਧ ਰਿਹਾ ਤੇ ਸਾਡੇ ਖੇਤਾਂ ਤੱਕ ਵੀ ਆ ਜਾਊਗਾ ਕਦੇ? ਸੋਚਿਆ ਸੀ ਕਦੇ ਤੁਸੀਂ?
ਕੋਈ ਪਤਾ ਨਹੀਂ ਸੀਗਾ, ਕਦੇ ਵੀ ਮਨ 'ਚ ਨਹੀਂ ਸੀ ਇਹ ਗੱਲ ਹੁੰਦੀ ਵੀ ਇਹ ਸਾਨੂੰ ਵੀ ਵਿੱਚ ਲਊਗਾ।
ਅੱਛਾ। ਹਾਂ।
ਪਰ ਹੁਣ ਅਸੀਂ ਬੈਠੇ ਸ਼ਹਿਰ 'ਚ ਹਾਂ। ਜੇ ਦੇਖਿਆ ਜਾਵੇ ਸ਼ਹਿਰ 'ਚ ਹੀ ਬੈਠੇ ਹਾਂ ਅਸੀਂ।
ਹੁਣ ਤਾਂ ਬੜੇ ਪਿੰਡ ਆ ਗਏ ਆ ਲੁਧਿਆਣੇ 'ਚ।
ਹਾਂ,
ਹੂੰ।
ਪਰ ਸਾਨੂੰ ਘਾਟੇ ਵਾਲਾ ਸੌਦਾ ਸ਼ਹਿਰ 'ਚ ਆਉਣ ਦਾ।
ਅੱਛਾ, ਉਹ ਕਿਵੇਂ?
ਜਦ ਸਾਡੇ ਕੋਲ ਕਮਾਈ ਕਰਨ ਵਾਲੀ ਜਗ੍ਹਾ ਚੀਜ਼ ਆ ਜਿਹੜੀ ਉਹੀ ਨਾ ਰਹੀ, ਉਹਦੇ ਤੇ ਗੌਰਮੈਂਟ ਕਾਬਜ਼ ਹੋਈ ਜਾਂਦੀ ਹੈ ਧੱਕੇ ਨਾਲ, ਤਾਂ ਫਿਰ ਅਸੀਂ ਕਰਾਂਗੇ ਕੀ?
ਹੂੰ। ਹਾਂ। ਠੀਕ ਹੈ।
ਫਿਰ ਤਾਂ ਇਹੀ ਆ ਵੀ ਦਿਹਾੜੀ, ਸਾਨੂੰ ਤਾਂ ਦਿਹਾੜੀ ਵੀ ਨਹੀਂ ਮਿਲਣੀ।
ਹਾਂ।
ਕਿਉਂ ਕਿੰਨੀ ਪਬਲਿਕ ਜਿਹੜੀ ਇਸ ਕੰਮ ਨੂੰ ਲੱਗੀ ਆ। ਪੋਲਟਰੀ ਫਾਰਮ ਚੱਲਦੇ ਨੇ, ਮੱਛੀ ਫਾਰਮ ਚੱਲਦੇ ਨੇ, ਡੇਅਰੀ ਫਾਰਮ ਚੱਲਦੇ ਨੇ, ਸੂਰਾਂ ਦੇ ਫਾਰਮ ਚੱਲਦੇ ਨੇ, ਬਿਹੀ ਥਾਈਂ ਤਾਂ ਬੰਦੇ ਲੱਗੇ ਨੇ ਕਾਰੋਬਾਰ ਤੇ।
ਹਾਂ।
ਜੇ ਇਹ ਸਾਰਾ ਕੁਝ ਹੀ ਨਸ਼ਟ ਹੋ ਗਿਆ ਤਾਂ ਬੰਦੇ ਕੰਮ ਕਿੱਥੇ ਕਰਨ, ਕਿੱਥੋਂ ਰੋਟੀ ਖਾਣਗੇ? ਕਿੰਨੇ ਆ ਨੂੰ ਨੌਕਰੀ ਦੇ ਦੂਗੀ ਗੌਰਮੈਂਟ?
ਹਾਂ। ਹੂੰ। ਜਦੋਂ ਇਹ ਗੱਲ ਹੈ ਬਾਪੂ, ਜਦੋਂ ਹੁਣ ਤਾਂ ਲੈਂਡ ਪੂਲਿੰਗ ਵਾਲਾ ਮਸਲਾ ਹੈ, ਉਸ ਤੋਂ ਪਹਿਲਾਂ ਇੱਥੇ ਕਾਰਪੋਰੇਟ ਸੈਕਟਰ ਦੇ ਜਿਹੜੇ ਲੋਕ ਸੀ, ਜਿਨ੍ਹਾਂ ਨੇ ਕਲੋਨੀਆਂ ਕੱਟੀਆਂ, ਜਿਨ੍ਹਾਂ ਨੇ ਆ ਕੇ ਜ਼ਮੀਨਾਂ ਖਰੀਦੀਆਂ, ਉਹ ਫਿਰ ਕੀ ਕਹਿੰਦੇ ਸੀ ਵੀ ਤੁਹਾਨੂੰ ਮਹਿੰਗੇ ਭਾਅ ਦੀ ਜਿਹੜੀ ਤੁਹਾਡੀ ਪੈਲੀ ਅਸੀਂ ਲੈ ਲਾਣੇ, ਇੱਥੇ ਕਲੋਨੀ ਵਸਣੀ ਆ।
ਹਾਂ,
ਉਦੋਂ ਜਿਹੜੇ ਕਿਸਾਨ ਸੀ ਤੁਹਾਡੇ ਪਿੰਡਾਂ ਦੇ, ਉਹ ਪੈਲੀ ਵੇਚਣ ਵੇਲੇ ਮਹਿਸੂਸ ਨਹੀਂ ਕਰਦੇ ਸੀ ਵੀ ਸਾਡੀ ਪੈਲੀ ਹੱਥੋਂ ਖੁੰਝ ਰਹੀ ਆ ਸਾਡੇ?
ਇਹ ਆਪੋ ਆਪਣਾ ਖਿਆਲ ਆ।
ਹਾਂ।
ਕਈ ਬੰਦੇ ਤਾਂ ਇਸ ਨੂੰ ਸ਼ੋਹਰਤ ਹੀ ਸਮਝਦੇ ਰਹੇ ਨੇ।
ਠੀਕ ਹੈ।
ਵੀ ਪੈਸੇ ਵੱਟੋ ਵੀ ਫੇਰ ਖਨੀ ਮਿਲਣੀ ਆ ਖਨੀ ਨਹੀਂ।
ਹਾਂ।
ਪਰ ਜਿਨ੍ਹਾਂ ਨੇ ਗਾਹਾਂ ਖਰੀਦ ਲਈ ਸਸਤੇ ਭਾਅ 'ਚ, ਉਹ ਤਾਂ ਰੋਟੀ ਖਾਂਦੇ ਹੈਗੇ ਨੇ, ਰਹਿ ਜਾਣਗੇ।
ਹਾਂ।
ਜਿਨ੍ਹਾਂ ਨੇ ਕੋਠੀਆਂ ਪਾ ਲਈਆਂ, ਉਹ ਕੀ ਕਰਨਗੇ? ਉਹਨਾਂ ਦਾ ਤਾਂ ਸਤਨਾਮ ਹੀ ਹੋ ਗਿਆ।
ਬਹੁਤਿਆਂ ਨਾਲ ਹੋਇਆ ਵੀ ਐਵੇਂ ਹੀ ਆ।
ਹਾਂ, ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਉਹਨਾਂ ਦਾ ਤਾਂ ਜੋ ਕਹਿੰਦਾ ਇੱਥੇ ਹੀ ਪੂਰਾ ਹੋ ਗਿਆ ਘਰ ਬਾਰ।
ਹਾਂ।
ਕਿਉਂ ਕਰਕੇ ਜਾਇਦਾਦ ਆ ਜਿਹੜੀ, ਇਹ ਜ਼ਿਮੀਂਦਾਰ ਦੀ ਜਾਨ ਆ।
ਬਿਲਕੁਲ।
ਇਹ ਤੇ ਬਿਨਾਂ ਅਸੀਂ ਕਾਸੇ ਕੰਮ ਦੇ ਨਹੀਂ ਹਾਂ। ਕੋਈ ਵੀ ਉਧਰੋਂ ਦੀ ਰਿਸ਼ਤਾ ਕਰਨਾ, ਪਹਿਲਾਂ ਅਗਲਾ ਆ ਕੇ ਜਾਇਦਾਦ ਪੁੱਛਦਾ ਵੀ ਹਾਂ, ਕਿੰਨੇ ਕਿੱਲੇ ਮੁੰਡੇ ਨੂੰ ਆਉਂਦੇ ਨੇ।
ਕਿੰਨੇ ਕਿੱਲੇ ਆਉਂਦੇ ਨੇ। ਹਾਂ।
ਹੁਣ ਉਹ ਗੱਲਾਂ ਤਾਂ ਫਿਰ ਗੌਰਮੈਂਟ ਸਾਡੀਆਂ ਉਹੀ ਖਤਮ ਕਰੀ ਜਾਂਦੀ ਹੈ, ਧੱਕੇ ਨਾਲ ਹੀ ਖੋਹਣ ਨੂੰ ਫਿਰਦੀ ਹੈ। ਪਹਿਲਾਂ 30,000 ਕਹਿੰਦੇ ਸੀ ਕਿੱਲੇ ਮਗਰ ਤੁਹਾਨੂੰ ਪੈਦਾ ਰੱਖਾਂਗੇ ਦੇਵਾਂਗੇ, 50 ਹੋ ਗਿਆ। ਹੁਣ ਆਖਿਆ ਜੀ ਜਦੋਂ ਅਸੀਂ ਕਬਜ਼ਾ ਲੈ ਲਿਆ, ਲੱਖ ਰੁਪਈਆ ਤੁਹਾਨੂੰ ਕਿੱਲੇ। ਉਹ ਲੱਖ ਨਾਲ ਅੱਜ ਕੱਲ੍ਹ ਬਣਦਾ ਕੀ ਆ, ਪਹਿਲਾਂ ਉਹ ਦੱਸੇ ਮਾਨ ਸਾਹਿਬ।
ਹਾਂ।
ਆਪਣੀਆਂ ਇਹਨਾਂ ਨਾ ਛੱਡੇ ਜਾਵੇ, ਲੋਕਾਂ ਨੂੰ ਬੁੱਧੂ ਬਣਾਈ ਜਾਵੇ। ਦੁਨੀਆ ਵੀ ਪੜ੍ਹੀ ਲਿਖੀ ਤੁਰੀ ਫਿਰਦੀ ਹੈ ਬਥੇਰੀ ਇੱਥੇ, ਜਿਨ੍ਹਾਂ ਨੇ ਸਾਰਾ ਕੁਝ ਜੇ ਕਹਿੰਦੇ ਆ ਦੇਖਿਆ ਵੀ ਆ ਔਰ ਕਰ ਕਰਾ ਵੀ ਰਹੇ ਨੇ।
ਹਾਂ। ਇੱਕ ਮੈਨੂੰ ਇਹ ਦੱਸਿਓ ਵੀ ਜਿਹੜੀ ਇਹ ਪੈਲੀ ਸੀ, ਜਦੋਂ ਹੁਣ ਅਸੀਂ ਉਧਰ ਮੋਟਰ ਤੇ ਹੋ ਕੇ ਆਏ ਆਪਣੀ ਤੇ, ਬੜਾ ਸੋਹਣੀ ਫਸਲ ਖੜੀ ਆ ਝੋਨੇ ਦੀ, ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਆ ਹਰਿਆਲੀ ਹਰਿਆਲੀ ਦਿਖਦੀ ਆ। ਇਹ ਪੈਲੀਆਂ ਐਵੇਂ ਸੀ ਜਾਂ ਫਿਰ ਇਹ ਮਿਹਨਤ ਨਾਲ ਬਣਾਈਆਂ?
ਇਹਨਾਂ ਦੇ ਤਾਂ ਜੇ ਹੁਣ ਉਦੋਂ ਆਹ ਮੂਵੀਆਂ ਮਾਵੀਆਂ ਵਾਲੇ ਕੰਮ ਹੁੰਦੇ ਨਾ, ਉਹ ਤੁਹਾਨੂੰ ਦਿਖਾਲਦੇ, ਤੁਸੀਂ ਇਉਂ ਕਹਿੰਦੇ ਵੀ ਹਾਂ ਹਾਂ ਇਹ ਬਣੀ ਕਿਵੇਂ ਆ।
ਹਾਂਜੀ। ਹਾਂਜੀ। ਹਾਂ, ਟਿੱਬੇ ਹੁੰਦੇ ਸੀ
ਪੂਰੇ।
ਅੱਛਾ।
ਜਿਹੜਾ ਉਰਲਾ 12 ਵਿੱਘੇ ਥਾਂ ਨਾ, ਜਿੱਥੇ ਤੁਸੀਂ ਖੇਤ 'ਚ ਵੜ ਕੇ ਜਾਂਦੇ ਹੋ,
ਹਾਂਜੀ।
ਇਹ ਜਾਣੀ 6 ਫੁੱਟ ਔਸਤ ਰੇਤਾ ਸੀ ਇਹਦੇ 'ਚ।
ਠੀਕ ਹੈ।
ਪੈਣ ਤੋਂ ਦੁੱਧ ਛੱਡ ਕੇ ਨਾਲੇ ਤਾਂ ਖੇਤੀ ਕੀਤੀ, ਨਾਲੇ ਇਹ ਰੇਤਾ ਚੱਕਿਆ,
ਠੀਕ ਹੈ।
ਰੇਹੜੀ ਚਲਾਈ, ਲੋਕਾਂ ਦੇ ਨਾਲ ਲੋਕਾਂ ਦੇ ਭਰਤ ਪਾਏ ਮੁਫਤ।
ਕਿਹੜਾ ਟਰੈਕਟਰ ਹੁੰਦਾ ਸੀ?
ਟਰੈਕਟਰ ਮਗਰੋਂ ਲਿਆ ਫੋਰਡ।
ਹਾਂ।
ਪਹਿਲਾਂ ਅਸੀਂ ਪੁਰਾਣਾ ਟਰੈਕਟਰ ਲਿਆ ਸੀਗਾ, ਇਹ ਬਾਹਲਾ ਤਾਂ ਰੇਤਾ ਅਸੀਂ ਰੇਹੜੀਆਂ ਨਾਲ ਹੀ ਚੱਕਿਆ।
ਅੱਛਾ।
ਉਧਰੋਂ ਅਗਲੇ ਨੇ ਜੋੜ ਲੈਣੀ ਰੇਹੜੀ, ਉਧਰੋਂ ਅਸੀਂ ਆਪ ਜੋੜ ਦੇਣੀ, ਅਗਲੇ ਦੇ ਵਿਹੜੇ 'ਚ ਭਰਤ ਪਾ ਦੇਣਾ, ਜਿੱਥੇ ਕਿਸੇ ਨੇ ਨਵਾਂ ਮਕਾਨ ਪਾਉਣਾ ਉੱਥੇ ਪਾ ਦੇਣਾ।
ਹੱਥਾਂ ਨਾਲ ਭਰਦੇ ਸੀ ਰੇਤਾ ਸਾਰਾ?
ਹਾਂ, ਕਹੀਆਂ ਨਾਲ ਭਰਦੇ ਰਹੇ ਹਾਂ।
ਹੂੰ।
ਜਾਣੀ ਜੇ ਸਾਡੇ ਨਾਲ ਕਿ ਨਹੀਂ ਵੀ ਕੋਈ, ਅਸੀਂ ਆਪ ਦਾ ਇਕੱਲਿਆਂ ਨੇ ਜੋੜਨੀਆਂ 10 ਰੇਹੜੀਆਂ ਅਸੀਂ ਰੋਜ਼ਾਨਾ ਡੇਲੀ ਸਿੱਟਣੀਆਂ ਹੀ ਸਿੱਟਣੀਆਂ ਨੇ।
ਠੀਕ ਹੈ। ਅੱਛਾ।
ਆ ਫਿਰਨੀ ਹੁੰਦੀ ਸੀ, ਫਿਰਨੀ ਤਾਂ ਅੰਦਰਲੇ ਘਰਾਂ ਦੇ ਨੇੜੇ ਰਾਹ ਤੇ, ਆਹ ਰਾਹ ਤੇ ਲਾ ਦਿਓ, ਉਹ ਰਾਹ ਤੇ ਲਾ ਦਿਓ, ਉਹ ਰਾਹ ਤੇ ਲਾ ਦਿਓ। ਉਹ ਅਸੀਂ ਲੋਕਾਂ ਨੂੰ ਚੱਕਣ ਵਾਸਤੇ ਨੇੜੇ ਕਰ ਦਿੰਦੇ ਸੀਗੇ।
ਠੀਕ ਹੈ।
ਆਹ ਉੱਥੋਂ ਬੁੜੀਆਂ ਗੋਹਾ ਕੂੜਾ ਸਿੱਟਣ ਆਈਆਂ ਚੱਕ।
ਫੇਰ ਇੱਥੇ ਫਸਲਾਂ ਹੋਣੀਆਂ ਸ਼ੁਰੂ ਹੋਈਆਂ।
ਉਦੋਂ ਬਾਅਦ ਸ਼ੁਰੂ ਹੋਈਆਂ ਨੇ।
ਹੂੰ, ਨਰਮਾ ਹੁੰਦਾ ਰਿਹਾ ਪਹਿਲਾਂ?
ਨਰਮਾ ਨੂਰਮਾ ਸਾਡੇ ਕਿਸੇ ਨੇ ਖਾਸ ਬੀਜਿਆ ਹੀ ਨਹੀਂ ਹੈ।
ਝੋਨਾ ਹੀ ਹੁੰਦਾ ਸੀ?
ਨਾ, ਪਹਿਲਾਂ ਮੂੰਗਫਲੀਆਂ।
ਅੱਛਾ। ਅੱਛਾ।
ਪਹਿਲਾਂ ਮੂੰਗਫਲੀ ਹੁੰਦੀ ਸੀਗੀ।
ਠੀਕ ਹੈ।
ਮੂੰਗਫਲੀ ਤੋਂ ਬਾਅਦ ਫਿਰ ਅਸੀਂ ਜਦੋਂ ਮੈਕਸੀਕਨ ਕਣਕ ਆਈ ਹੈ 76 ਦੇ ਵਿੱਚ,
ਹਾਂਜੀ।
ਇਹ ਸਾਡੇ ਚੇਅਰਮੈਨ ਸੀਗਾ ਤੇਜਾ ਸਿੰਘ, ਪਿੰਡ ਦਾ ਸਰਪੰਚ ਸੀਗਾ, ਫਿਰ ਉਹ ਬਲਾਕ 2 ਦਾ ਚੇਅਰਮੈਨ ਬਣ ਗਿਆ ਸੀ।
ਠੀਕ ਹੈ। ਹਾਂਜੀ। ਹਾਂਜੀ।
ਉਦੋਂ ਫਿਰ ਸਾਨੂੰ 10-10 ਕਿਲੋ ਬੀਜ ਮਿਲਿਆ ਸੀਗਾ ਮੈਕਸੀਕਨ ਕਣਕ ਦਾ।
ਕਣਕ ਦਾ? ਠੀਕ ਹੈ।
ਉਹ ਲਾਲ ਜਿਹੀ ਕਣਕ ਸੀਗੀ, ਬੱਲੀ ਉਹਦੀ ਬੜੀ ਕਾਲੀ ਸੀ, ਦਾਣਾ ਬੜਾ ਔਖਾ ਨਿਕਲਦਾ ਸੀਗਾ।
ਹਾਂਜੀ ਹਾਂਜੀ। ਹਾਂਜੀ।
ਉਹ ਫਿਰ ਅਸੀਂ ਉਦੋਂ ਲਿਆ ਕੇ ਬੀਜੀਆਂ ਨੇ, ਅੱਧੇ ਅੱਧੇ ਕਿੱਲੇ ਦਾ ਬੀਜ ਯਾਨੀ ਸਾਨੂੰ ਉਹ ਮਿਲਿਆ ਸੀਗਾ।
ਫਿਰ ਬੀਜ ਹੋਰ ਤਿਆਰ ਕੀਤਾ ਉਦੋਂ?
ਹਾਂ, ਉਹ ਤੋਂ ਫਿਰ ਬੀਜ ਤਿਆਰ ਕਰ ਲਿਆ। ਫਿਰ ਉਦੋਂ ਬਾਅਦ ਦੇ ਵਿੱਚ PP 18 ਆ ਗਈ। ਫਿਰ ਆਪਣੇ ਉਹ ਖੇਮਕਰਨ ਨੇ ਆਹ ਚਿੱਟਾ ਰੰਗ ਲਿਆ ਤਾਂ ਆਪਣੇ ਕੀ ਉਹਦਾ ਨਾਂ ਸੀਗਾ ਕਣਕ ਦਾ, ਉਹ ਤੇ ਉਹ ਬੀਜਣ ਲੱਗ ਗਏ ਲੋਕ।
ਹਾਂਜੀ। ਹਾਂਜੀ।
ਹੁਣ ਤਾਂ ਦੇਖ ਲਓ ਵੀ ਕਿੰਨੇ ਆ, ਜੇ ਕੋਈ ਦਾ ਪਤਾ ਹੀ ਨਹੀਂ ਲੱਗਦਾ ਕਿ ਕਿੰਨੇ ਕੁ ਬੀਜ ਉਹ ਨਵੇਂ ਆ ਗਏ ਨੇ।
ਜਿਵੇਂ ਤੁਸੀਂ ਦੱਸਦੇ ਹੋ ਵੀ ਫਸਲ ਹੁੰਦੀ ਨਹੀਂ ਸੀ, ਮਿਹਨਤ ਕੀਤੀ, ਫਿਰ ਝਾੜ ਅੱਜ ਕੱਲ੍ਹ ਤਾਂ 90-100 ਮਣ ਤੇ ਗਿਆ ਝੋਨੇ ਦਾ, ਬਹੁਤ ਵੱਡੇ ਪੱਧਰ ਤੇ ਝਾੜ ਹੁੰਦਾ ਨਿਕਲਦਾ। ਤੇ ਜਦੋਂ ਹੁਣ ਸਰਕਾਰ ਕਹਿੰਦੀ ਹੈ ਕਿ ਤੁਹਾਨੂੰ ਬਹੁਤ ਵੱਡੀ ਪੱਧਰ ਤੇ ਪੈਸਾ ਦੇ ਦਾਂਗੇ, ਕਰੋੜਾਂ ਰੁਪਈਆ ਤੁਹਾਡੇ ਕੋਲੇ ਆਜੂ, ਪੈਲੀ ਸਾਨੂੰ ਦੇ ਦਿਓ, ਉਦੋਂ ਤੁਸੀਂ ਕੀ ਮਹਿਸੂਸ ਕਰਦੇ ਹੋ ਉਹ ਦਿਨਾਂ ਨੂੰ ਯਾਦ ਕਰਕੇ ਪੁਰਾਣਿਆਂ ਨੂੰ, ਵੀ ਬੜੀ ਮਿਹਨਤ ਨਾਲ ਇਹ ਪੈਲੀ ਬਣਾਈ ਸੀ ਤੇ ਅੱਜ ਇੱਥੇ ਕਲੋਨੀਆਂ ਵਾਲੇ ਆਉਣਗੇ, ਆਪਦੇ ਬੋਰਡ ਲਾਉਣਗੇ, ਝੰਡੀਆਂ ਲਾ ਦੇਣਗੇ?
ਗੱਲ ਇਹ ਆ ਵੀ ਨਾ ਤਾਂ ਇਹ ਗੱਲਾਂ ਜਦ ਸੀਗੀਆਂ ਹੀ, ਕਿਸੇ ਨੂੰ ਮਾਲੂਮ ਵੀ ਨਹੀਂ ਸੀਗੀਆਂ ਵੀ ਕੋਈ ਇੱਥੇ ਆਊਗਾ, ਹਾਂ, ਦੂਸਰੀ ਗੱਲ ਇਹ ਆ, ਜਿਉਂ-ਜਿਉਂ ਸਮਾਂ ਬਦਲਦਾ ਗਿਆ ਤਿਉਂ-ਤਿਉਂ ਨਵੇਂ ਬੀਜ ਆਈ ਗਏ, ਨਵੀਂ ਖੇਤੀ ਦੀ ਤਕਨੀਕੀ।
ਹੂੰ। ਚਿੱਤ ਚੇਤੇ ਵੀ ਨਹੀਂ ਸੀ। ਹੂੰ। ਹੂੰ।
ਇਹ ਇੰਦਰਾ ਗਾਂਧੀ ਨੇ ਸਾਨੂੰ ਧੱਕੇ ਨਾਲ ਇੰਜਣ ਇਹ ਜੇ ਕੋਈ ਨੇ ਬਣਵਾ ਬਣਵਾ ਕੇ ਦਿੱਤੇ ਨੇ ਔਰ ਤਕਾਵੀ ਤੇ ਮਿਲਦੇ ਰਹੇ ਨੇ।
ਹਾਂ। ਅੱਛਾ।
2300-2400 ਨੂੰ ਪੀਟਰ ਇੰਜਣ ਲਿਆ ਕੇ ਅਸੀਂ ਚਲਾਉਂਦੇ ਰਹੇ ਹਾਂ।
ਠੀਕ ਹੈ।
ਤੇ 6 ਇੰਚੀ ਬੋਰ ਹੁੰਦੇ ਸੀਗੇ, ਉਹਦੇ ਵਿੱਚ ਨਾਲ ਪਾ ਲੈਣੀ 20 ਫੁੱਟੀ, ਸਾਰਾ 12-13 ਫੁੱਟ ਦਾ ਤਾਂ ਪਾਣੀ ਹੁੰਦਾ ਸੀਗਾ।
ਹਾਂਜੀ।
ਤੇ ਉਹ ਕਰਕੇ ਜਾਣੀ ਉਸ ਤੋਂ ਫਿਰ ਅਸੀਂ ਹੌਲੀ ਹੌਲੀ ਮੂੰਗਫਲੀਆਂ ਦੇ ਨਾਲ ਪਹਿਲਾਂ ਮੂੰਗਫਲੀ ਪੱਟ ਲੈਣੀ, ਮਗਰ ਕਣਕ ਬੀਜ ਦੇਣੀ।
ਹਾਂਜੀ।
ਕੁਛ ਨਾ ਕੁਛ ਕਣਕ ਚੋਂ ਪੈਸੇ ਚਾਰ ਬਚ ਜਾਣੇ, ਕੁਛ ਮੂੰਗਫਲੀ ਦੇ ਵੱਟੇ ਜਾਣੇ।
ਹਾਂਜੀ।
ਇਉਂ ਕਰਕੇ ਵਧੀਆ ਗੁਜ਼ਾਰਾ ਜਾਣੀ ਅੱਜ ਨਾਲੋਂ ਅਸੀਂ ਸੌਖੇ ਸੀ ਉਸ ਟਾਈਮ ਤੇ।
ਹੁਣ ਕੀ ਸੋਚਦੇ ਹੋ ਜਦੋਂ ਸਰਕਾਰ ਕਹਿੰਦੀ ਆ ਪੈਸੇ ਦੇ ਦੇਣੇ ਆ, ਪੈਲੀ ਦੇ ਦਿਓ ਸਾਨੂੰ?
ਪੈਸਿਆਂ ਨੂੰ ਕੀ ਕਰਾਂਗੇ, ਪੈਸੇ ਕਿੱਥੇ ਰੱਖਾਂਗੇ? ਸਰਕਾਰ ਤਾਂ ਬਹੁਤ ਕੁਛ ਗੱਲਾਂ ਕਰਦੀ ਰਹਿੰਦੀ ਆ।
ਹੂੰ।
ਸਰਕਾਰ ਤਾਂ ਜਿਹੜੇ ਉਹਨਾਂ ਕੋਲੇ ਮੁਲਾਜ਼ਮ ਨੂੰ ਤਨਖਾਹ ਤਾਂ ਦੇ ਨਹੀਂ ਹੁੰਦੀ, ਸਾਨੂੰ ਪੈਸੇ ਕਿੱਥੋਂ ਦੇ ਦੂਗੀ ਸਰਕਾਰ?
ਹਾਂਜੀ।
ਉਹ ਤਾਂ ਇਹ ਕਹਿੰਦੇ ਵੀ ਜੇ ਅਸੀਂ ਜ਼ਮੀਨ ਕਬਜ਼ੇ 'ਚ ਲਵਾਂਗੇ, ਲੱਖ ਰੁਪਈਆ ਤੁਹਾਨੂੰ ਕਿੱਲੇ ਮਗਰ ਦੇਵਾਂਗੇ।
ਤੇ ਦੇਵਾਂਗੇ ਵੀ ਪਲਾਟ, ਨਗਦ ਨਹੀਂ ਪੈਸੇ ਦੇਣੇ।
ਨਾ, ਜਿਹੜਾ ਮਗਰੋਂ ਤੁਹਾਨੂੰ ਦੇਣਾ ਹੈਗਾ, ਇੱਕ ਵਿੱਘੇ ਦਾ ਪਲਾਟ, 2 ਬਿਸਵੇ ਇੱਕ ਜਗ੍ਹਾ ਹੁਣ ਰੂੜੀ ਵਾਸਤੇ।
ਹਾਂਜੀ।
ਉਹ ਰੂੜੀ ਅਸੀਂ ਪਸ਼ੂ ਰੱਖਾਂਗੇ ਕਿੱਥੇ?
ਹੂੰ।
ਰੂੜੀ ਨੂੰ ਸਿੱਟਣਾ ਕੀ ਹੈ ਅਸੀਂ?
ਉਹ ਤਾਂ ਕਹਿੰਦੇ ਨੇ ਬਾਪੂ ਉੱਥੇ ਸ਼ੋਰੂਮ ਬਣਾ ਲਿਓ ਤੁਸੀਂ, ਕਿਰਾਏ ਤੇ ਦੇ ਦਿਆ ਕਰਿਓ।
ਤੇ ਅਸੀਂ ਕਿੱਥੇ ਰਹਾਂਗੇ?
ਹੂੰ।
ਅਸਮਾਨ ਤੇ? ਸਾਨੂੰ ਚੰਦ ਦੇ ਉੱਪਰ ਦਾ ਕਰ ਦੇਣ, ਇਹੀ ਹੋ ਸਕਦਾ।
ਹੂੰ। ਹੂੰ। ਸਰਕਾਰਾਂ ਕਿਉਂ ਨਹੀਂ ਸਮਝਦੀਆਂ ਗੱਲ ਨੂੰ ਵੀ ਉਪਜਾਊ ਧਰਤੀ ਆ, ਜਰਖੇਜ ਮਿੱਟੀ ਆ, ਜੇ ਅੰਨ ਪੈਦਾ ਕਰਨ ਵਾਲੀ ਇਹ ਮਿੱਟੀ ਨੂੰ, ਧਰਤੀ ਨੂੰ ਅਸੀਂ ਕੰਕਰੀਟ ਦੇ ਜੰਗਲਾਂ 'ਚ ਬਦਲ ਦਾਂਗੇ ਸਾਨੂੰ।
ਸਰਕਾਰਾਂ ਦੀ ਕੋਈ ਆਪਦੀ ਪਾਲਿਸੀ ਹੋ ਸਕਦੀ ਹੈ,
ਹਾਂ।
ਕਿਉਂਕਿ ਪਹਿਲਾਂ ਲੋਕਾਂ ਨੂੰ ਡਰਾ ਲਓ, ਫਿਰ ਮਗਰ ਲੱਗ ਕੇ ਫਿਰ ਉਹਨੂੰ ਵਾਪਸ ਲੈ ਲਓ।
ਹੂੰ।
ਇਹ ਉਹਨਾਂ ਨੂੰ ਵਾਪਸ ਲੈਣਾ ਹੀ ਪੈਣਾ, ਹਾਈ ਕੋਰਟ ਨੇ ਵੀ ਸਟੇ ਲਾਤਾ ਇਹਦਾ।
ਹਾਂ, ਕੁਝ ਸਮੇਂ ਦੇ ਲਈ ਰੋਕ ਲਾਤੀ ਆ।
ਹਾਂ, ਨਹੀਂ, ਉਹਨਾਂ ਨੇ ਜਿਹੜੀਆਂ ਇਹਨਾਂ ਨੂੰ ਗੱਲਾਂ ਕਹੀਆਂ, ਉਹਨਾਂ ਚੋਂ ਇਹਨਾਂ ਕੋਲ ਇੱਕ ਵੀ ਨਹੀਂ ਜਵਾਬ ਆਇਆ।
ਹੂੰ।
ਉਹ ਕਹਿੰਦੇ ਵੀ ਇੰਨੀ ਦੁਨੀਆ ਜਾਊ ਕਿੱਥੇ? ਜਿਹੜੇ ਇਸ ਕੰਮ ਤੇ ਲੱਗੇ ਨੇ ਲੋਕ, ਉਹ ਕਿੱਥੇ ਜਾਣਗੇ? ਕਿਹਨੂੰ ਕਿਹਨੂੰ ਤੁਸੀਂ ਨੌਕਰੀ ਦੇ ਦਿਓਗੇ?
ਹੂੰ।
ਮਤਲਬ ਤਾਂ ਇਸ ਗੱਲ ਦਾ, ਨੌਕਰੀ ਵਾਲਿਆਂ ਨੂੰ ਤਾਂ ਤਨਖਾਹ ਨਹੀਂ ਮਿਲਦੀ, ਉਹ ਤਾਂ ਅੱਗੇ ਲੇਰਾਂ ਮਾਰਦੇ ਨੇ।
ਬਿਲਕੁਲ।
ਜਿਹੜੇ ਕੱਚੇ ਰੱਖੇ ਸੀ, ਉਹ ਪੱਕੇ ਹੋਣ ਨੂੰ ਲੇਰਾਂ ਮਾਰਦੇ, ਉਹ ਆਪਦਾ ਅੰਦੋਲਨ ਜ਼ਿਆਦਾ ਕਰੀ ਫਿਰਦੇ ਆ। ਰੋਜ਼ ਤਾਂ ਟੈਲੀਵਿਜ਼ਨ ਤੇ ਕੁੱਟ ਕਟਾਪਾ ਦੇਖਦੇ ਆ।
ਹਾਂਜੀ।
ਤੇ ਗੱਲ ਹੈ ਵੀ ਇਹ ਨਜਾਇਜ਼ ਹੋ ਰਿਹਾ, ਧੱਕਾ ਹੋ ਰਿਹਾ, ਅਸੀਂ ਤਾਂ ਇਹ ਗੱਲ ਕਹਿੰਦੇ ਆ।
ਜਿਵੇਂ ਇੱਕ ਬਾਪੂ ਇਹ ਦੱਸਿਓ ਵੀ ਇੱਥੇ ਤਾਂ ਗੱਲਾਂ ਚੱਲਦੀਆਂ ਹੋਣਗੀਆਂ ਪਿੰਡਾਂ 'ਚ, ਸਰਕਾਰ ਕਹਿੰਦੀ ਹੈ ਜੀ ਕਿਸਾਨ ਤਾਂ ਬੜੇ ਸਹਿਮਤ ਹੋ ਰਹੇ ਨੇ, ਉਹ ਕਹਿੰਦੇ ਜੀ ਸਾਡੀ ਪੈਲੀ ਲੈ ਲਓ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਤੁਹਾਨੂੰ ਲੱਗਦਾ ਆਪਦੀ ਇਸ ਜੰਮਣ ਭੋਏ ਨੂੰ ਵੇਚਣ ਦੇ ਲਈ ਕੋਈ ਸਹਿਮਤ ਹੋ ਜੂ?
ਕੋਈ ਮਤਲਬ ਨਹੀਂ ਸਹਿਮਤੀ ਦਾ। ਰੋਜ਼ ਉੱਥੇ ਧਰਨੇ ਲੱਗੇ ਲੈਂਡ ਪੂਲਿੰਗ ਦੇ ਮੂਹਰੇ, ਲੋਕ ਰੋਜ਼ ਹੀ ਇਸ ਚੀਜ਼ ਦੇ ਬਰਖਲਾਫ ਬੋਲ ਰਹੇ ਨੇ, ਅੰਦੋਲਨ ਕਰ ਰਹੇ ਨੇ।
ਹੂੰ।
ਇਹ ਸਰਕਾਰ ਆਪਦੇ ਕੋਲੋਂ ਪਾਲਸੀਆਂ ਛੱਡੀ ਜਾਂਦੀ ਹੈ ਲੋਕਾਂ ਨੂੰ ਬੁੱਧੂ ਬਣਾਉਣ ਨੂੰ। ਕੋਈ ਲੋਕ ਸਹਿਮਤ ਨਹੀਂ ਹਨ।
ਨਹੀਂ ਦੇਣੀ ਪੈਲੀ।
ਨਹੀਂ ਦੇਣੀ ਹੈ। ਅਸੀਂ ਤਾਂ ਲਿਖ ਕੇ ਦੇਈ ਬੈਠੇ ਹਾਂ ਵੀ ਅਸੀਂ ਬਿਲਕੁਲ ਨਹੀਂ ਵੇਚਣੀ ਹੈ, ਨਾ ਸਾਡੀ ਕੋਈ ਖਿੱਦਣ ਝਾਕਿਓ।
ਇੱਕ ਬਾਪੂ ਇਹ ਦੱਸਿਓ ਚਲੋ ਅਖੀਰ ਤੇ ਵੀ ਜਦੋਂ ਸ਼ਹਿਰਾਂ ਦੀ ਗੱਲ ਆਉਂਦੀ ਹੈ, ਜਿਹੜੇ ਪਿੰਡਾਂ ਦੇ ਪਿੰਡ ਨੇੜੇ ਹੁੰਦੇ ਨੇ ਸ਼ਹਿਰਾਂ ਦੇ, ਉਹਦਾ ਨੁਕਸਾਨ ਕੀ ਹੋ ਜਾਂਦਾ ਸ਼ਹਿਰਾਂ ਦਾ ਤੇ ਫਾਇਦਾ ਕਿੰਨਾ ਕੁ ਹੁੰਦਾ ਤੁਹਾਡੇ ਪਿੰਡਾਂ ਨੂੰ?
ਗੱਲ ਇਹ ਆ ਵੀ ਜਿਹੜਾ ਹੁਣ ਸ਼ਹਿਰਾਂ ਚੋਂ ਭੁੱਖਾ ਮਰਦਾ, ਉਹਨੇ ਪਿੰਡਾਂ ਕਨੇ ਨਿਕਲਣਾ, ਉਜਾੜਾ ਹੀ ਕਰਨਾ।
ਹੂੰ। ਹੂੰ।
ਇਸ ਕਰਕੇ ਸ਼ਹਿਰਾਂ ਦੇ ਨੇੜੇ ਵਾਲਿਆਂ ਦਾ ਉਜਾੜਾ ਵਧੂਗਾ ਹੀ ਵਧੂਗਾ, ਘਟਣਾ ਨਹੀਂ।
ਹਾਂਜੀ।
ਹਾਂ,
ਫਾਇਦਾ ਹੈ ਕੋਈ ਸ਼ਹਿਰ ਦਾ?
ਕੋਈ ਲੰਬਾ ਚੌੜਾ ਫਾਇਦਾ ਨਹੀਂ ਹੈ।
ਪਿੰਡ ਖਰਾਬ ਹੋ ਰਹੇ ਨੇ।
ਬਿਲਕੁਲ।
ਹੂੰ।
ਦੇਖੋ, ਗੱਲ ਇਹ ਆ ਵੀ ਹਵਾ ਹਰਾ ਜਿਹੜਾ ਸੀਗਾ ਸਾਫ ਸੁਥਰਾ, ਉਹ ਖਤਮ ਹੋਈ ਜਾਂਦਾ।
ਬਿਲਕੁਲ।
ਜਿਉਂ-ਜਿਉਂ ਪ੍ਰਦੂਸ਼ਣ ਵਧੀ ਜਾਂਦਾ, ਸਾਡੀ ਬਿਮਾਰੀਆਂ ਵਧੀ ਜਾਂਦੀਆਂ ਨੇ।
ਹਾਂਜੀ।
ਇਸ ਕਰਕੇ ਜਿਹੜਾ ਆਬ ਹਵਾ ਉਹ ਵੀ ਗੰਦੀ ਹੋਈ ਜਾਂਦੀ ਹੈ।
ਹੂੰ।
ਸਾਹਮਣੇ ਠੰਡੀਆਂ ਹਵਾ ਚੱਲਦੀਆਂ, ਹੁਣ ਤੁਸੀਂ ਦੇਖ ਲਓ ਵੀ ਕੀ ਹਾਲ ਹੋ ਰਿਹਾ ਹੈਗਾ। ਇੱਕ ਪਾਸੇ ਤਾਂ ਬਾਰਿਸ਼ ਪੈ ਕੇ ਦੁਨੀਆ ਮਰੀ ਜਾਂਦੀ ਹੈ, ਇੱਕ ਪਾਸੇ ਸੋਕੇ ਨਾਲ ਬੁਰਾ ਹਾਲ ਹੋਈ ਜਾਂਦਾ ਹੈਗਾ।
ਹਾਂਜੀ।
ਮੌਸਮ 'ਚ ਵੀ ਬਦਲ ਆਇਆ ਬਾਪੂ ਹੁਣ।
ਬਹੁਤ ਬਦਲ ਹੋਇਆ ਹੋਇਆ।
ਬਿਲਕੁਲ। ਇੱਕ ਹੋਰ ਆ ਬਾਪੂ, ਤੁਹਾਡੇ ਪਿੰਡ 'ਚ ਵੀ ਬਹੁਤ ਮਜ਼ਦੂਰ ਭਾਈਚਾਰੇ ਦੇ ਲੋਕ ਰਹਿੰਦੇ ਨੇ, ਜਿਹੜੇ ਤੁਹਾਡੇ ਵਰਗੇ ਪਰਿਵਾਰਾਂ ਨਾਲ ਜਾਂ ਹੋਰ ਲੋਕਾਂ ਨਾਲ ਕੰਮ ਕਾਰ ਕਰਕੇ ਆਪਦੀ ਰੋਜੀ ਰੋਟੀ ਚਲਾਉਂਦੇ ਨੇ। ਜਦੋਂ ਇਹ ਜ਼ਮੀਨਾਂ ਜਾਣਗੀਆਂ, ਉਹਨਾਂ ਦਾ ਵੀ ਔਖਾ ਹੋ ਜੂ, ਉਹ ਡੰਗਰ ਪਸ਼ੂ ਕਿੱਥੋਂ ਉਹ ਕੱਖ ਕੰਡਾ ਜਿਹੜਾ ਲੈ ਕੇ ਆਉਣਗੇ?
ਦੇਖੋ ਜੀ, ਗੱਲ ਇਹ ਆ ਵੀ ਇਹਦਾ ਅਸਰ ਤਾਂ ਹਰੇਕ ਤੇ ਹੀ ਪੈਣਾ।
ਹਾਂ।
ਉਹ ਜਿੱਕੋ ਕਹਿੰਦੇ ਨੇ, ਜਦੋਂ ਤੇਜ਼ੀ ਆਉਂਦੀ ਆ ਫਿਰ ਚੂਹੇ ਦੀ ਖੁੱਡ 'ਚ ਵੀ ਪਤਾ ਲੱਗ ਜਾਂਦਾ ਵੀ ਹਾਂ ਹੁਣ ਤੇਜ਼ੀ ਆਈ ਹੋਈ ਆ। ਉਸ ਕਰਕੇ ਜਦੋਂ ਇਹਦਾ ਨੁਕਸਾਨ ਹੋਣਾ ਉਹ ਸਾਰਿਆਂ ਦਾ ਹੀ ਪੈਣਾ ਹੈਗਾ।
ਬਿਲਕੁਲ।
ਇੱਕ ਤੇ ਵਾਢਿਓ ਜਿਹੜੇ ਸਾਡੇ ਨਾਲ ਅਟੈਚ ਨੇ ਲੋਕ, ਉਹਨਾਂ ਤੇ ਵੱਧ ਪੈਣਾ।
ਹੂੰ ਹੂੰ
ਜਦੋਂ ਅਸੀਂ ਭੁੱਖੇ ਮਰਾਂਗੇ ਤੇ ਉਹਨਾਂ ਨੂੰ ਕਿੱਥੋਂ ਫੁਲਕੇ ਖਿਲਾ ਦਿਆਂਗੇ?
ਬਿਲਕੁਲ।
ਸਮਝੇ ਕਿ ਨਹੀਂ?
ਹਾਂ।
ਅਸੀਂ ਤਾਂ ਹੀ ਕਿਸੇ ਨੂੰ ਦੇ ਸਕਦੇ ਕੁਝ ਜੇ ਸਾਡੇ ਕੋਲੇ ਹੋਊ ਵਾਧੂ, ਤੇ ਨਹੀਂ ਤਾਂ ਰੋਟੀ ਵਾਲੇ ਨੂੰ ਵੀ ਘੂਰ ਕੇ ਘੱਲ ਦਿਆਂਗੇ, ਚਲੋ ਗਾਹਾਂ ਤੁਰ।
ਬਿਲਕੁਲ। ਹਾਂ।
ਇਉਂ ਕਰਕੇ ਇਹ ਨਜਾਇਜ਼ ਹੋ ਰਹੀ ਹੈਗੀ ਹੈ ਲੋਕਾਂ ਦੇ ਨਾਲ ਧੱਕੇਸ਼ਾਹੀ। ਦੇਖੋ ਨਾ, ਆਪੋ ਆਪਣਾ ਕੰਮ ਕਰਕੇ ਰੋਟੀ ਖਾਂਦੇ ਆ ਲੋਕ।
ਬਿਲਕੁਲ।
ਗੌਰਮੈਂਟ ਨੂੰ ਇਹਦੇ 'ਚ ਕੀ ਤਕਲੀਫ ਆ? ਇੱਕ ਪਾਸੇ ਤਾਂ ਠੂਠਾ ਫੜ ਕੇ ਇੰਦਰਾ ਗਾਂਧੀ ਭੀਖ ਮੰਗਦੀ ਫਿਰਦੀ ਸੀ ਅਮਰੀਕਾ ਕੋਲੋਂ ਕਣਕ ਨੂੰ।
ਬਿਲਕੁਲ।
ਇੱਥੇ ਹੁਣ ਜੇ ਉਗਾਉਂਦੇ ਆ ਤਾਂ ਇਹ ਕਹਿੰਦੇ ਆ ਜੀ ਇਹਦੇ ਵਿੱਚ ਫਲਾਨਾ ਕੁਝ। ਯੂਨੀਵਰਸਿਟੀ ਨੇ ਆਪ ਇਹ ਗੱਲ ਕਹਿਤੀ ਆ ਬਈ ਦਾਣੇ ਦੇ ਵਿੱਚ ਕੋਈ ਚੀਜ਼ ਨਹੀਂ ਆਉਂਦੀ ਹੈ। ਦਾਰੂ ਆ ਜਿਹੜੀ, ਉਹ ਇੰਨੇ ਦਿਨਾਂ ਬਾਅਦ ਅਸਰ ਖਤਮ ਹੋ ਜਾਂਦਾ।
ਹਾਂਜੀ।
ਜਿਹੜਾ ਰਿਓ ਪਾਉਂਦੇ ਆ ਉਹ ਇੰਨੇ ਦਿਨਾਂ ਬਾਅਦ ਖਤਮ ਹੋ ਜਾਂਦਾ। ਸਿਰਫ ਅਸੀਂ ਪੈਲੀ ਨੂੰ ਪਾਲਣ ਦੀ ਖਾਤਰ ਉਹਦੀ ਸੇਵਾ ਕਰਦੇ ਆ, ਰੇਹ ਕੂੜਾ ਪਾਉਂਦੇ ਆ ਜਿਹੜਾ।
ਹੂੰ। ਜੀ।
ਜੇ ਤੁਸੀਂ ਕਹੋ ਜਿੱਥੇ ਮਰਜ਼ੀ ਟੈਸਟ ਕਰਾ ਲਓ, ਦਾਣੇ ਦੇ ਵਿੱਚ ਕੋਈ ਚੀਜ਼ ਨਹੀਂ ਆਉਂਦੀ ਹੈ।
ਇੱਕ ਇਹ ਵੀ ਆ ਬਾਪੂ, ਜਦੋਂ ਯੂਰੀਆ ਆਉਂਦਾ, ਯੂਰੀਆ ਖਾਦ ਆਉਂਦੀ ਆ, ਉਦੋਂ ਕਿਸਾਨਾਂ ਨੂੰ 1-1 ਕਿੱਲੋ ਜਿਹੜਾ ਯੂਰੀਆ ਦਿੱਤਾ ਜਾਂਦਾ ਹੈ ਕਿ ਇਹਦੀ ਵਰਤੋਂ ਕਰੋ।
ਹਾਂ,
ਜਦੋਂ ਹਰੀ ਕ੍ਰਾਂਤੀ ਦਾ ਨਾਅਰਾ ਤੁਹਾਡੇ ਵਰਗੇ ਕਿਸਾਨਾਂ ਨੂੰ ਦਿੱਤਾ ਜਾਂਦਾ, ਉਹ ਵੀ ਤਾਂ ਸਰਕਾਰ ਲੈ ਕੇ ਆਈ ਯੂਰੀਆ ਵੀ, ਕਿਸਾਨਾਂ ਨੇ ਤਾਂ ਨਹੀਂ ਪੈਦਾ ਕੀਤਾ, 1 ਕਿੱਲੋ ਤੋਂ ਹੁਣ ਵੱਧ ਗਿਆ ਸਾਰਾ।
ਬਿਲਕੁਲ। ਅਸੀਂ ਜਦੋਂ ਪਹਿਲੇ ਸਾਲ ਰਿਓ ਪਾਉਣ ਲੱਗੇ ਆ,
ਹਾਂਜੀ।
ਸਾਡਾ ਹਿਸਾਬ ਕਿਤਾਬ ਨਗਦੀ ਚੱਲਦਾ ਸੀ ਪਹਿਲਾਂ ਪਿੰਡ ਵਾਲੀ ਸੁਸਾਇਟੀ 'ਚ ਵੀ।
ਹਾਂਜੀ।
ਅਸੀਂ ਇਹਨਾਂ ਕੋਲੋਂ ਸੁਪਰ ਲੈਣ ਗਏ।
ਹਾਂਜੀ।
ਜਦ ਬੋਰੀ ਕੁਆਂਟਲ ਦੀ ਹੁੰਦੀ ਸੀਗੀ, ਸੁਆਹ ਜਿਹੀ ਹੋਈ ਹੁੰਦੀ ਸੀ ਇਹ ਸੁਪਰ, ਤੇ ਉਹ ਤੋਂ ਬਾਅਦ ਫਿਰ ਇਹ ਗੋਲੀਆਂ ਬੱਟ ਹੋਣ ਲੱਗੀਆਂ ਨੇ।
ਹਾਂਜੀ ਹਾਂਜੀ। ਹਾਂਜੀ।
ਤੇ ਉਹਨਾਂ ਨੂੰ ਪੁੱਛਿਆ ਵੀ ਰਿਓ ਲੈਣਾ, ਕਹਿੰਦੇ ਜੀ ਲੈ ਲਓ। ਮੈਂ ਕਿਹਾ ਵੀ ਅਸੀਂ ਤਾਂ ਪੈਸੇ ਨਗਦ ਦੇਣੇ ਆ।
ਹਾਂਜੀ।
ਕਹਿੰਦੇ ਜੀ ਨਗਦ ਤਾਂ ਫਿਰ ਤੁਹਾਨੂੰ ਐਸ ਭਾਅ ਮਿਲੂਗੀ, ਜੇ ਤੁਸੀਂ ਤਮਾਸਤ ਭਰਨਾ ਕਰਜ਼ੇ ਦੇਣੀ ਆ ਫਿਰ ਤੁਹਾਨੂੰ ਐਸ ਭਾਅ ਦਾ। ਤੇ ਮੈਂ ਕਿਹਾ ਯਾਰ ਇੱਕ ਪਾਸੇ ਤਾਂ ਤੁਹਾਨੂੰ ਅਸੀਂ ਪੈਸੇ ਮੁੱਕ ਦੇ ਦੇਈ ਜਾਂਦੇ ਆ, ਦੂਏ ਪਾਸੇ ਸਾਨੂੰ ਰੇਟ ਵੱਧ ਲਈ ਜਾਂਦੇ ਹੋ।
ਹਾਂਜੀ।
ਉਹ ਕਹਿੰਦੇ ਜੀ ਗੌਰਮੈਂਟ ਦੀ ਹਦਾਇਤ ਆ ਇਹ। ਉਸ ਦੇ ਵਿੱਚੋਂ ਗੌਰਮੈਂਟ ਦੀਆਂ ਹਦਾਇਤਾਂ ਤੋਂ ਗੌਰਮੈਂਟ ਨੂੰ ਇੰਨਾ ਲੋਕਾਂ ਨੇ ਲੁੱਟ ਕੇ ਖਾਧਾ, ਮਗਰੋਂ ਲੋਕਾਂ ਨੇ ਪੈਸੇ ਨਹੀਂ ਮੋੜੇ, ਤਕਾਬੀਆਂ ਦੇ ਪੈਸੇ ਪਟਵਾਰੀਆਂ ਨੂੰ ਕਹਿ ਤਾ ਬਈ ਤੁਸੀਂ ਇਕੱਠੇ ਕਰੋ।
ਹਾਂਜੀ।
ਪਟਵਾਰੀ ਇੰਨੇ ਸ਼ੈਤਾਨ ਦੇਖੇ, ਕਿਸੇ ਨੇ ਕਿਸੇ ਨੂੰ ਚੱਜ ਨਾਲ ਰਸੀਦ ਵੀ ਨਹੀਂ ਦਿੱਤੀ।
ਹਾਂਜੀ।
ਉਹ ਪੈਸੇ ਆਪ ਬੇਟ 'ਤੇ ਜ਼ਮੀਨ ਖਰੀਦ ਕੇ ਬਹਿ ਗਏ।
ਅੱਛਾ।
ਹਾਂ, ਉਹ ਤਾਂ ਸ਼ਹਿਨਸ਼ਾਹ ਬਣ ਕੇ ਬਹਿ ਗਏ। ਜ਼ਿਮੀਂਦਾਰ ਮਗਰੋਂ ਤਰਲੇ ਲੈਂਦੇ ਤੁਰੇ ਫਿਰਦੇ ਰਹੇ ਨੇ, ਜਦੋਂ ਉਹਨਾਂ ਦੇ ਸੰਮਣ ਨਿਕਲਦੇ ਫਿਰਦੇ ਰਹੇ ਨੇ। ਇਉਂ ਕਰਕੇ ਸਾਡੇ ਨਾਲ ਚਾਰ ਚੁਫੇਰੇ ਠੱਗੀ ਹੋਈ ਹੋਈ ਆ ਲੋਕਾਂ ਨਾਲ।
ਹਾਂ।
ਲੋਕ ਪੂਰਾ ਡਰਦੇ ਨੇ, ਤਿਮਕਦੇ ਨੇ ਪੂਰਾ ਇਸ ਚੀਜ਼ ਤੋਂ ਬਈ ਉਹੀ ਹਾਲ ਸਾਡੇ ਨਾਲ ਫੇਰ ਹੋਣਾ ਹੈਗਾ। ਨਾਲੇ ਜਦੋਂ ਸਾਡੀ ਜੱਦੀ ਜਿਹੜੀ ਚੀਜ਼ ਹੈ, ਜਿਹਦੇ ਤੇ ਅਸੀਂ ਰੋਟੀ ਕਮਾ ਕੇ ਖਾਂਦੇ ਆ, ਉਹੀ ਸਾਡੇ ਕੋਲ ਖੁੱਸ ਗਈ, ਫਿਰ ਅਸੀਂ ਕਰਨਾ ਕੀ ਆ? ਕਿੰਨਿਆਂ ਕੁ ਨੂੰ ਨੌਕਰੀ ਦੇ ਦੇਣਗੇ?
ਹਾਂਜੀ।
ਨੌਕਰੀ ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਮਿਲਦੀ ਨਹੀਂ ਹੈ। BA BA MA ਵਾਲੇ, ਚੰਗੀਆਂ ਡਿਗਰੀਆਂ ਕੀਤੀਆਂ ਵਾਲੇ ਤਾਂ ਸਿਪਾਹੀ ਪੁਣੇ ਹੀ ਧੱਕੇ ਖਾਂਦੇ ਫਿਰਦੇ ਨੇ।
ਹਾਂਜੀ।
ਉਹਨਾਂ ਨੂੰ ਸਿਪਾਹੀ ਪੁਣਾ ਵੀ ਨਹੀਂ ਕੋਈ ਰੱਖਦਾ ਹੈਗਾ। ਇਉਂ ਕਰਕੇ ਜਾਣੀ ਮਤਲਬ ਇਹ ਤਾਂ ਲੋਕੇ ਗੌਰਮੈਂਟ ਦੇ ਫੋਕੇ ਨਾਅਰੇ ਨੇ ਵੀ ਤੁਹਾਨੂੰ ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ, ਸਭ ਫੋਕੇ ਨਾਅਰੇ।
ਨਾਲੇ ਜਾਣੀ ਕਿ ਸਕੀਮ ਆ ਜਿਹੜੀ ਇਹ ਕਿਸਾਨਾਂ ਦੇ ਲਈ ਕੋਈ ਬਹੁਤੀ ਚੰਗੀ ਨਹੀਂ।
ਨਹੀਂ ਨਹੀਂ, ਬਿਲਕੁਲ ਬਰਖਲਾਫ ਹੈ ਇਹ ਕਿਸਾਨਾਂ ਦੇ।
ਜੀ। ਇਹ ਬਾਪੂ ਗੁਰਦਿਆਲ ਸਿੰਘ ਹੁਣੀ ਨੇ ਜਿਨ੍ਹਾਂ ਨਾਲ ਗੱਲਾਂ ਬਾਤਾਂ ਕੀਤੀਆਂ। 84-85 ਸਾਲਾਂ ਦੀ ਉਮਰ ਹੈ, ਬਹੁਤ ਸਾਰੇ ਜ਼ਿੰਦਗੀ ਦੇ ਤਜਰਬੇ ਰਹੇ। ਜਿਵੇਂ ਬਾਪੂ ਹੁਣਾਂ ਨੇ ਦੱਸਿਆ ਵੀ ਅਸੀਂ ਦੁੱਧ ਪਾਉਂਦੇ ਰਹੇ, ਦੁੱਧ ਤੋਂ ਬਾਅਦ ਖੇਤੀ ਕੀਤੀ ਤੇ ਫਿਰ ਆਪਦਾ ਟੱਬਰ ਸੈੱਟ ਕੀਤਾ। ਹਾਲਾਂਕਿ ਬਾਪੂ ਹੁਣਿਆਂ ਦਾ ਜਿਹੜਾ ਪਰਿਵਾਰ ਆ ਉਹ ਫੋਰਨ ਦੇ ਵਿੱਚ ਸਭ ਕੁਝ ਠੀਕ ਠਾਕ ਹੈ, ਸੋਹਣਾ ਪਰਿਵਾਰ ਚੱਲ ਰਿਹਾ, ਪਰ ਖੇਤੀ ਨਾਲ ਆਪਦਾ ਇੱਕ ਕਨੈਕਸ਼ਨ ਹੈ, ਖੇਤੀ ਨਾਲ ਇੱਕ ਆਪਣਾ ਮੋਹ ਹੁੰਦਾ ਤੇ ਉਹ ਮੋਹ ਨੂੰ ਇਹ ਨਹੀਂ ਛੱਡਣਾ ਚਾਹੁੰਦੇ। ਤੇ ਬਾਪੂ ਹੁਣਿਆਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਦਾ ਜਿਹੜੀ ਸਕੀਮ ਆ ਕਿਸਾਨਾਂ ਦੇ ਲਈ ਕੋਈ ਬਹੁਤੀ ਹਿੱਤ ਦੇ ਵਿੱਚ ਨਹੀਂ ਹੈਗੀ। ਸਾਡੀ ਇਹ ਜੰਮਣ ਭੋਏ ਆ, ਸਾਡੀ ਜੱਦੀ ਪੁਸ਼ਤੀ ਇਹ ਜ਼ਮੀਨ ਆ ਤੇ ਸਾਡੇ ਕੋਲ ਰਹਿਣੀ ਚਾਹੀਦੀ ਹੈ। ਸ਼ਹਿਰਾਂ ਦਾ ਨੁਕਸਾਨ ਕੀ ਹੁੰਦਾ ਇਹ ਬਾਪੂ ਹੁਣਿਆਂ ਨੇ ਤੁਹਾਨੂੰ ਦੱਸਿਆ। ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਣਾ ਜ਼ਰੂਰ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।